ਸ਼ਰਾਬੀ ਪੁਲਸੀਏ ਦੇ ਵੱਲੋਂ ਐਕਟੀਵਾ ਦੇ ਵਿੱਚ ਗੱਡੀ ਠੋਕੀ ਗਈ ਹੈ ਤਾਂ ਮੌਕੇ ਤੇ ਕਲੇਸ਼ ਪੈ ਗਿਆ। ਹਾਲਾਂਕਿ ਲੋਕਾਂ ਨੇ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। ਬੇਸ਼ੱਕ ਬਾਅਦ ਦੇ ਵਿੱਚ ਥਾਣੇ ਜਾ ਕੇ ਰਾਜ਼ੀਨਾਮਾ ਹੋਇਆ। ਤਾਂ ਗੁਰਦਾਸਪੁਰ ਦੇ ਵਿੱਚ ਉਸ ਵੇਲੇ ਹੰਗਾਮਾ ਹੋਇਆ ਜਦੋਂ ਪੰਜਾਬ ਪੁਲਿਸ ਦੇ ਏਐਸਆਈ ਦੀ ਵਰਦੀ ਪਾਏ ਇੱਕ ਗੱਡੀ ਸਵਾਰ ਨੇ ਐਕਟੀਵਾ ਦੇ ਵਿੱਚ ਗੱਡੀ ਜਾ ਮਾਰੀ ਹੈ। ਪੰਜਾਬ ਪੁਲਿਸ ਦਾ ਥਾਣੇਦਾਰ ਨਸ਼ੇ ਦੇ ਵਿੱਚ ਝੂਮਦਾ ਨਜ਼ਰ ਆਇਆ ਤੇ ਕਾਰ ਦੀ ਅਗਲੀ ਸੀਟ ਤੇ ਦੇਸੀ ਸ਼ਰਾਬ ਦੀ ਅੱਧੀ ਖਾਲੀ ਬੋਤਲ ਪਈ ਸੀ। ਮੌਕੇ ਤੇ ਮੌਜੂਦ ਲੋਕਾਂ ਨੇ ਇਸ ਦੀ ਵੀਡੀਓ ਬਣਾਈ ਤੇ ਵਾਇਰਲ ਕਰ ਦਿੱਤੀ। ਜਾਣਕਾਰੀ ਦੇ ਮੁਤਾਬਕ ਪੁਲਿਸ ਅਧਿਕਾਰੀ ਬਟਾਲਾ ਵਿਖੇ ਤੈਨਾਤ ਹੈ। ਦੂਜੇ ਪਾਸੇ ਗੱਡੀ ਠੋਕਣ ਦਾ ਮਾਮਲਾ ਥਾਣੇ ਤੱਕ ਪਹੁੰਚਿਆ। ਥਾਣੇ ਦੇ ਵਿੱਚ ਐਕਟੀਵਾ ਦਾ ਹੋਇਆ ਨੁਕਸਾਨ ਭਰਨ ਤੋਂ ਬਾਅਦ ਦੋਹਾਂ ਧਿਰਾਂ ਦਾ ਰਾਜ਼ੀਨਾਮਾ ਕਰਵਾਇਆ ਗਿਆ। ਤੇ ਹੈਰਾਨੀ ਦੀ ਗੱਲ ਹੈ ਕਿ ਰੋਜ਼ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦਾ ਰਾਗ ਅਲਾਪਣ ਵਾਲੀ ਪੁਲਿਸ ਵੱਲੋਂ ਨਸ਼ੇ ਦੇ ਵਿੱਚ ਇੰਜ ਧੁੱਤ ਹੋ ਕੇ ਕੀ ਇੱਥੇ ਵਿਵਹਾਰ ਕੀਤਾ ਜਾ ਰਿਹਾ। ਦਰਅਸਲ ਨਸ਼ੇ ਦੇ ਵਿੱਚ ਨਜ਼ਰ ਆ ਰਹੇ ਇਸ ਥਾਣੇਦਾਰ ਦਾ ਮੁਲਾਜ਼ਾ ਤੱਕ ਨਹੀਂ ਕਰਵਾਇਆ ਗਿਆ, ਜਦਕਿ ਆਮ ਲੋਕਾਂ ਨੂੰ ਰੋਕ ਕੇ ਉਹਨਾਂ ਨੂੰ ਮਸ਼ੀਨ ਦੇ ਨਾਲ ਚੈੱਕ ਕੀਤਾ ਜਾਂਦਾ ਹੈ ਕਿਤੇ ਉਹ ਡਰਾਈਵਿੰਗ ਪੀ ਕੇ ਤਾਂ ਨਹੀਂ ਕਰ ਰਹੇ। ਸ਼ਰਾਬੀ ਪੁਲਸੀਏ ਦੇ ਵੱਲੋਂ ਐਕਟੀਵਾ ਦੇ ਵਿੱਚ ਗੱਡੀ ਠੋਕੀ ਗਈ ਹੈ ਤਾਂ ਮੌਕੇ ਤੇ ਕਲੇਸ਼ ਪੈ ਗਿਆ। ਹਾਲਾਂਕਿ ਲੋਕਾਂ ਨੇ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। ਬੇਸ਼ੱਕ ਬਾਅਦ ਦੇ ਵਿੱਚ ਥਾਣੇ ਜਾ ਕੇ ਰਾਜ਼ੀਨਾਮਾ ਹੋਇਆ। ਤਾਂ ਗੁਰਦਾਸਪੁਰ ਦੇ ਵਿੱਚ ਉਸ ਵੇਲੇ ਹੰਗਾਮਾ ਹੋਇਆ ਜਦੋਂ ਪੰਜਾਬ ਪੁਲਿਸ ਦੇ ਏਐਸਆਈ ਦੀ ਵਰਦੀ ਪਾਏ ਇੱਕ ਗੱਡੀ ਸਵਾਰ ਨੇ ਐਕਟੀਵਾ ਦੇ ਵਿੱਚ ਗੱਡੀ ਜਾ ਮਾਰੀ ਹੈ। ਪੰਜਾਬ ਪੁਲਿਸ ਦਾ ਥਾਣੇਦਾਰ ਨਸ਼ੇ ਦੇ ਵਿੱਚ ਝੂਮਦਾ ਨਜ਼ਰ ਆਇਆ ਤੇ ਕਾਰ ਦੀ ਅਗਲੀ ਸੀਟ ਤੇ ਦੇਸੀ ਸ਼ਰਾਬ ਦੀ ਅੱਧੀ ਖਾਲੀ ਬੋਤਲ ਪਈ ਸੀ। ਮੌਕੇ ਤੇ ਮੌਜੂਦ ਲੋਕਾਂ ਨੇ ਇਸ ਦੀ ਵੀਡੀਓ ਬਣਾਈ ਤੇ ਵਾਇਰਲ ਕਰ ਦਿੱਤੀ। ਜਾਣਕਾਰੀ ਦੇ ਮੁਤਾਬਕ ਪੁਲਿਸ ਅਧਿਕਾਰੀ ਬਟਾਲਾ ਵਿਖੇ ਤੈਨਾਤ ਹੈ। ਦੂਜੇ ਪਾਸੇ ਗੱਡੀ ਠੋਕਣ ਦਾ ਮਾਮਲਾ ਥਾਣੇ ਤੱਕ ਪਹੁੰਚਿਆ। ਥਾਣੇ ਦੇ ਵਿੱਚ ਐਕਟੀਵਾ ਦਾ ਹੋਇਆ ਨੁਕਸਾਨ ਭਰਨ ਤੋਂ ਬਾਅਦ ਦੋਹਾਂ ਧਿਰਾਂ ਦਾ ਰਾਜ਼ੀਨਾਮਾ ਕਰਵਾਇਆ ਗਿਆ। ਤੇ ਹੈਰਾਨੀ ਦੀ ਗੱਲ ਹੈ ਕਿ ਰੋਜ਼ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦਾ ਰਾਗ ਅਲਾਪਣ ਵਾਲੀ ਪੁਲਿਸ ਵੱਲੋਂ ਨਸ਼ੇ ਦੇ ਵਿੱਚ ਇੰਜ ਧੁੱਤ ਹੋ ਕੇ ਕੀ ਇੱਥੇ ਵਿਵਹਾਰ ਕੀਤਾ ਜਾ ਰਿਹਾ। ਦਰਅਸਲ ਨਸ਼ੇ ਦੇ ਵਿੱਚ ਨਜ਼ਰ ਆ ਰਹੇ ਇਸ ਥਾਣੇਦਾਰ ਦਾ ਮੁਲਾਜ਼ਾ ਤੱਕ ਨਹੀਂ ਕਰਵਾਇਆ ਗਿਆ, ਜਦਕਿ ਆਮ ਲੋਕਾਂ ਨੂੰ ਰੋਕ ਕੇ ਉਹਨਾਂ ਨੂੰ ਮਸ਼ੀਨ ਦੇ ਨਾਲ ਚੈੱਕ ਕੀਤਾ ਜਾਂਦਾ ਹੈ ਕਿਤੇ ਉਹ ਡਰਾਈਵਿੰਗ ਪੀ ਕੇ ਤਾਂ ਨਹੀਂ ਕਰ ਰਹੇ। ਸ਼ਰਾਬੀ ਪੁਲਸੀਏ ਦੇ ਵੱਲੋਂ ਐਕਟੀਵਾ ਦੇ ਵਿੱਚ ਗੱਡੀ ਠੋਕੀ ਗਈ ਹੈ ਤਾਂ ਮੌਕੇ ਤੇ ਕਲੇਸ਼ ਪੈ ਗਿਆ। ਹਾਲਾਂਕਿ ਲੋਕਾਂ ਨੇ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। ਬੇਸ਼ੱਕ ਬਾਅਦ ਦੇ ਵਿੱਚ ਥਾਣੇ ਜਾ ਕੇ ਰਾਜ਼ੀਨਾਮਾ ਹੋਇਆ। ਤਾਂ ਗੁਰਦਾਸਪੁਰ ਦੇ ਵਿੱਚ ਉਸ ਵੇਲੇ ਹੰਗਾਮਾ ਹੋਇਆ ਜਦੋਂ ਪੰਜਾਬ ਪੁਲਿਸ ਦੇ ਏਐਸਆਈ ਦੀ ਵਰਦੀ ਪਾਏ ਇੱਕ ਗੱਡੀ ਸਵਾਰ ਨੇ ਐਕਟੀਵਾ ਦੇ ਵਿੱਚ ਗੱਡੀ ਜਾ ਮਾਰੀ ਹੈ। ਪੰਜਾਬ ਪੁਲਿਸ ਦਾ ਥਾਣੇਦਾਰ ਨਸ਼ੇ ਦੇ ਵਿੱਚ ਝੂਮਦਾ ਨਜ਼ਰ ਆਇਆ ਤੇ ਕਾਰ ਦੀ ਅਗਲੀ ਸੀਟ ਤੇ ਦੇਸੀ ਸ਼ਰਾਬ ਦੀ ਅੱਧੀ ਖਾਲੀ ਬੋਤਲ ਪਈ ਸੀ। ਮੌਕੇ ਤੇ ਮੌਜੂਦ ਲੋਕਾਂ ਨੇ ਇਸ ਦੀ ਵੀਡੀਓ ਬਣਾਈ ਤੇ ਵਾਇਰਲ ਕਰ ਦਿੱਤੀ। ਜਾਣਕਾਰੀ ਦੇ ਮੁਤਾਬਕ ਪੁਲਿਸ ਅਧਿਕਾਰੀ ਬਟਾਲਾ ਵਿਖੇ ਤੈਨਾਤ ਹੈ। ਦੂਜੇ ਪਾਸੇ ਗੱਡੀ ਠੋਕਣ ਦਾ ਮਾਮਲਾ ਥਾਣੇ ਤੱਕ ਪਹੁੰਚਿਆ। ਥਾਣੇ ਦੇ ਵਿੱਚ ਐਕਟੀਵਾ ਦਾ ਹੋਇਆ ਨੁਕਸਾਨ ਭਰਨ ਤੋਂ ਬਾਅਦ ਦੋਹਾਂ ਧਿਰਾਂ ਦਾ ਰਾਜ਼ੀਨਾਮਾ ਕਰਵਾਇਆ ਗਿਆ। ਤੇ ਹੈਰਾਨੀ ਦੀ ਗੱਲ ਹੈ ਕਿ ਰੋਜ਼ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਦਾ ਰਾਗ ਅਲਾਪਣ ਵਾਲੀ ਪੁਲਿਸ ਵੱਲੋਂ ਨਸ਼ੇ ਦੇ ਵਿੱਚ ਇੰਜ ਧੁੱਤ ਹੋ ਕੇ ਕੀ ਇੱਥੇ ਵਿਵਹਾਰ ਕੀਤਾ ਜਾ ਰਿਹਾ। ਦਰਅਸਲ ਨਸ਼ੇ ਦੇ ਵਿੱਚ ਨਜ਼ਰ ਆ ਰਹੇ ਇਸ ਥਾਣੇਦਾਰ ਦਾ ਮੁਲਾਜ਼ਾ ਤੱਕ ਨਹੀਂ ਕਰਵਾਇਆ ਗਿਆ, ਜਦਕਿ ਆਮ ਲੋਕਾਂ ਨੂੰ ਰੋਕ ਕੇ ਉਹਨਾਂ ਨੂੰ ਮਸ਼ੀਨ ਦੇ ਨਾਲ ਚੈੱਕ ਕੀਤਾ ਜਾਂਦਾ ਹੈ ਕਿਤੇ ਉਹ ਡਰਾਈਵਿੰਗ ਪੀ ਕੇ ਤਾਂ ਨਹੀਂ ਕਰ ਰਹੇ।